ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਮੂਲੀ ਦੇ ਮਿੱਸੇ ਪਰੌਂਠੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਮੂਲੀ ਦੇ ਮਿੱਸੇ ਪਰੌਂਠੇ ਬਣਾਉਣ ਲਈ ਮੈਂ ਤਿੰਨ ਮੂਲੀਆਂ ਲੈ ਲਈਆਂ ਸੀ। ਮੂਲੀਆਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ। ਤੁਸੀਂ ਆਪਣੇ ਹਿਸਾਬ ਨਾਲ ਮੂਲੀਆਂ ਵੱਧ ਘੱਟ ਲੈ ਸਕਦੇ ਹੋ। ਮੂਲੀਆਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਕੇ ਰੱਖ ਲਿਆ ਸੀ। ਹੁਣ ਮੈਂ ਮੂਲੀਆਂ ਨੂੰ ਕੱਦੂਕਸ਼ ਕਰ ਲਵਾਂਗੀ। ਇੱਧਰ ਮੈਂ ਕੱਦੂਕਸ਼ ਲੈ ਲਿਆ। ਮੈਂ ਇਸ ਨੂੰ ਮੀਡੀਅਮ ਸਾਈਜ਼ ਤੋਂ ਕੱਦੂਕਸ਼ ਕਰਾਂਗੀ। ਤੁਸੀਂ ਮੋਟੇ ਜਾਂ ਬਰੀਕ ਸਾਈਡ ਤੋਂ ਵੀ ਇਸ ਨੂੰ ਕੱਦੂਕਸ਼ ਕਰ ਸਕਦੇ ਹੋ। ਸਾਰੀਆਂ ਮੂਲੀਆਂ ਨੂੰ ਮੈਂ ਮੀਡੀਅਮ ਸਾਈਜ਼ ਤੋਂ ਕੱਦੂਕਸ਼ ਕਰ ਲਵਾਂਗੀ। ਇੱਧਰ ਮੈਂ ਸਾਰੀਆਂ ਮੂਲੀਆਂ ਨੂੰ ਕੱਦੂਕਸ਼ ਕਰ ਲਿਆ ਸੀ। ਮੂਲੀ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ। ਮੈਂ ਇਸ ਦਾ ਪਾਣੀ ਬਿਲਕੁਲ ਨਹੀਂ ਹਟਾਉਣਾ। ਮੈਂ ਇਸ ਨੂੰ ਇਸੇ ਤਰ੍ਹਾਂ ਇਸ ਨਾਲ ਆਟਾ ਗੁੰਨ ਕੇ ਤਿਆਰ ਕਰਾਂਗੀ। ਇੱਧਰ ਮੈਂ ਪੰਜ ਛੇ ਹਰੀਆਂ ਮਿਰਚਾਂ ਲੈ ਲਈਆਂ ਸੀ, 1 ਇੰਚ ਅਦਰਕ ਦਾ ਟੁਕੜਾ, 6-7 ਲਸਣ ਦੀਆਂ ਕਲੀਆਂ। ਇਸ ਨੂੰ ਮੈਂ ਕੁੰਡੀ 'ਚ ਦਰਦਰਾ ਜਿਹਾ ਕੁੱਟ ਲਵਾਂਗੀ। ਕੁੱਟ ਕੇ ਪਾਉਣ ਨਾਲ ਅਦਰਕ ਲਸਣ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ ਪਰੌਂਠੇ ਵਿੱਚ। ਇੱਧਰ ਮੈਂ ਚਾਰ ਕੌਲੀਆਂ ਆਟਾ ਕਣਕ ਦਾ ਛਾਣ ਕੇ ਤਿਆਰ ਕਰ ਲਿਆ ਸੀ। ਇੱਕ ਕੌਲੀ ਇਸ ਵਿੱਚ ਬੇਸਣ ਦੀ ਪਾਵਾਂਗੇ। ਬੇਸਣ ਪਾਉਣ ਨਾਲ ਪਰੌਂਠੇ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਚੰਗੀ ਤਰ੍ਹਾਂ ਬੇਸਣ ਨੂੰ ਕਣਕ ਦੇ ਆਟੇ ਵਿੱਚ ਮਿਕਸ ਕਰਾਂਗੇ। ਹੁਣ ਮੈਂ ਬੇਸਣ ਨੂੰ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੁਸੀਂ ਆਟਾ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰਾਂਗੇ। 1.5 ਚਮਚ ਇਸ ਵਿੱਚ ਮੈਂ ਨਮਕ ਦਾ ਪਾਵਾਂਗੀ। ਤੁਸੀਂ ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਅੱਧਾ ਚਮਚ ਇਸ ਵਿੱਚ ਮੈਂ ਹਲਦੀ ਦਾ ਪਾਵਾਂਗੀ। ਹਲਦੀ ਪਾਉਣ ਨਾਲ ਪਰੌਂਠਿਆਂ ਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਅੱਧਾ ਚਮਚ ਦੇਗੀ ਲਾਲ ਮਿਰਚ ਦਾ ਪਾਵਾਂਗੇ। ਤੁਸੀਂ ਇਸ ਵਿੱਚ ਮਸਾਲੇ ਕੋਈ ਵੀ ਐਡ ਕਰ ਸਕਦੇ ਹੋ ਆਪਣੇ ਮਨਪਸੰਦ ਦੇ। ਅੱਧਾ ਚਮਚ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਅੱਧਾ ਚਮਚ ਇਸ ਵਿੱਚ ਮੈਂ ਅਜਵੈਣ ਦਾ ਪਾਵਾਂਗੇ। ਅਜਵੈਣ ਨੂੰ ਚੰਗੀ ਤਰ੍ਹਾਂ ਹੱਥ ਨਾਲ ਕਰਸ਼ ਕਰ ਲਵਾਂਗੇ। ਅਜਵੈਣ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ। ਇਸ ਨੂੰ ਹਰੇਕ ਪਰੌਂਠੇ ਵਿੱਚ ਪਾਉਣਾ ਚਾਹੀਦਾ ਹੈ। ਇੱਕ ਚਮਚ ਇਸ ਵਿੱਚ ਮੈਂ ਜੀਰੇ ਦਾ ਐਡ ਕਰਾਂਗੇ। ਹੁਣ ਇਸ ਵਿੱਚ 2 ਚਮਚ ਅਦਰਕ, ਲਸਣ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਇਸ ਵਿੱਚ ਧਨੀਆ ਐਡ ਕਰ ਦੇਵਾਂਗੇ। ਧਨੀਆ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ ਧੋ ਕੇ। ਹੁਣ ਇਸ ਵਿੱਚ ਮੂਲੀਆਂ ਐਡ ਕਰਾਂਗੇ। ਮੂਲੀਆਂ ਦਾ ਮੈਂ ਪਾਣੀ ਬਿਲਕੁਲ ਨਹੀਂ ਹਟਾਇਆ। ਇਸ ਨੂੰ ਮੈਂ ਪਾਣੀ ਸਮੇਤ ਹੀ ਇਸ ਵਿੱਚ ਪਾ ਦਿੱਤਾ। ਹਲੇ ਮੈਂ ਇਸ ਵਿੱਚ ਪਾਣੀ ਬਿਲਕੁਲ ਯੂਜ਼ ਨਹੀਂ ਕਰਨਾ। ਇਸ ਨੂੰ ਮੈਂ ਇਸੇ ਤਰ੍ਹਾਂ ਮੂਲੀ ਨੂੰ ਆਟੇ ਵਿੱਚ ਮਿਕਸ ਕਰਾਂਗੀ, ਕਿਉਂਕਿ ਮੂਲੀ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ। ਨਮਕ ਪਾਉਣ ਨਾਲ ਮੂਲੀ ਹੋਰ ਵੀ ਜ਼ਿਆਦਾ ਪਾਣੀ ਛੱਡ ਦਿੰਦੀ ਹੈ। ਇਸ ਨੂੰ ਮੈਂ ਇਸੇ ਤਰ੍ਹਾਂ ਆਟੇ ਵਿੱਚ ਮਿਕਸ ਕਰ ਲਵਾਂਗੀ। ਜਿੰਨੀ ਮੈਨੂੰ ਲੋੜ ਪਵੇਗੀ, ਉਹਦੇ ਹਿਸਾਬ ਨਾਲ ਮੈਂ ਪਾਣੀ ਐਡ ਕਰ ਲਵਾਂਗੀ। ਹੁਣ ਮੈਂ ਮੂਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਆਟੇ ਵਿੱਚ। ਹੁਣ ਇਸ ਵਿੱਚ ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਪਾਣੀ ਇਸ ਵਿੱਚ ਇੱਕੋ ਲਖਤ ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਆਟਾ ਆਪਣਾ ਜ਼ਿਆਦਾ ਪਤਲਾ ਹੋ ਜਾਵੇਗਾ। ਪਾਣੀ ਇਸ ਵਿੱਚ ਲੋੜ ਅਨੁਸਾਰ ਹੀ ਪਾਉਣਾ ਹੈ। ਆਟਾ ਨਾ ਹੀ ਜ਼ਿਆਦਾ ਆਪਾਂ ਨਰਮ ਗੁੰਨਣਾ ਹੈ ਤੇ ਨਾ ਹੀ ਜ਼ਿਆਦਾ ਆਪਾਂ ਢਿੱਲਾ ਗੁੰਨਣਾ ਹੈ। ਇਸ ਨੂੰ ਮੈਂ ਟਾਈਟ ਜਿਹਾ ਗੁੰਨ ਕੇ ਤਿਆਰ ਕਰਾਂਗੀ। ਹੁਣ ਮੈਂ ਆਟੇ ਨੂੰ ਚੰਗੀ ਤਰ੍ਹਾਂ ਮੁੱਕੀਆਂ ਦੇ ਕੇ ਤਿਆਰ ਕਰ ਲਿਆ ਸੀ ਦੋ ਤਿੰਨ, ਨਾ ਹੀ ਜ਼ਿਆਦਾ ਇਹ ਪਤਲਾ ਹੈ ਤੇ ਨਾ ਹੀ ਜ਼ਿਆਦਾ ਇਹ ਟਾਈਟ। ਹੁਣ ਮੈਂ ਇਸ ਨੂੰ 5 ਮਿੰਟ ਲਈ ਇੱਕ ਸਾਈਡ ਤੇ ਰੱਖ ਦੇਵਾਂਗੀ ਤਾਂ ਜੋ ਆਟਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਇੱਧਰ ਮੈਂ ਗੈਸ ਤੇ ਤਵਾ ਰੱਖ ਲਿਆ। ਤਵਾ ਮੈਂ ਸਿੰਪਲ ਰੋਟੀ ਵਾਲਾ ਲਿਆ ਹੈ, ਤੁਸੀਂ ਨੌਨ ਸਟਿਕ ਤਵਾ ਵੀ ਲੈ ਸਕਦੇ ਹੋ। ਗੈਸ ਦੀ ਫਲੇਮ ਨੂੰ ਮੈਂ ਮੀਡੀਅਮ ਤੋਂ ਲੋ ਕਰ ਦਿੱਤਾ। ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਇੱਧਰ ਆਪਣਾ ਆਟਾ ਵੀ ਚੰਗੀ ਤਰ੍ਹਾਂ ਸੈੱਟ ਹੋ ਗਿਆ ਸੀ। ਹੁਣ ਇਸ ਦੇ ਮੈਂ ਪੇੜੇ ਬਣਾ ਕੇ ਤਿਆਰ ਕਰ ਲਵਾਂਗੀ। ਪੇੜੇ ਤੁਸੀਂ ਮੋਟੇ ਪਤਲੇ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਮੀਡੀਅਮ ਸਾਈਜ਼ ਦੇ ਪੇੜੇ ਬਣਾਏ ਹਨ। ਹੁਣ ਮੈਂ ਇਸ ਨੂੰ ਸੁੱਕਾ ਆਟਾ ਲਗਾ ਕੇ ਸਲਫ ਤੇ ਚੰਗੀ ਤਰ੍ਹਾਂ ਬੇਲ ਲਵਾਂਗੀ। ਇਸ ਨੂੰ ਮੈਂ ਚੰਗੀ ਤਰ੍ਹਾਂ ਹਲਕੇ ਹੱਥ ਨਾਲ ਬੇਲ ਕੇ ਤਿਆਰ ਕਰਾਂਗੀ। ਤੁਸੀਂ ਸ਼ੇਪ ਇਸ ਦੀ ਆਪਣੇ ਹਿਸਾਬ ਨਾਲ ਕੋਈ ਵੀ ਰੱਖ ਸਕਦੇ ਹੋ। ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਸੁੱਕਾ ਆਟਾ ਲਗਾ ਕੇ ਪਰੌਂਠੇ ਨੂੰ ਹਲਕੇ ਹੱਥ ਨਾਲ ਬੇਲ ਲਵਾਂਗੀ। ਚੰਗੀ ਤਰ੍ਹਾਂ ਇਸ ਨੂੰ ਬੇਲਾਂਗੇ। ਪਰੌਂਠੇ ਨੂੰ ਨਾ ਹੀ ਜ਼ਿਆਦਾ ਪਤਲਾ ਰੱਖਣਾ ਹੈ ਤੇ ਨਾ ਹੀ ਜ਼ਿਆਦਾ ਮੋਟਾ ਰੱਖਾਂਗੇ। ਇਸ ਨੂੰ ਮੀਡੀਅਮ ਸਾਈਜ਼ ਦਾ ਬੇਲ ਕੇ ਤਿਆਰ ਕਰ ਲਵਾਂਗੇ। ਮੈਂ ਚੰਗੀ ਤਰ੍ਹਾਂ ਪਰੌਂਠੇ ਨੂੰ ਬੇਲ ਲਿਆ। ਇਧਰ ਆਪਣਾ ਤਵਾ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ। ਹੁਣ ਇਸ ਉੱਪਰ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਦੇਵਾਂਗੇ। ਘਿਓ ਲਾਉਣ ਨਾਲ ਪਰੌਂਠਾ ਆਪਣਾ ਤਵੇ ਨਾਲ ਨਹੀਂ ਚਿਪਕੇਗਾ। ਹੁਣ ਇਸ ਉੱਪਰ ਪਰੌਂਠਾ ਪਾ ਦੇਵਾਂਗੇ। ਪਰੌਂਠੇ ਨੂੰ ਮੈਂ ਚੰਗੀ ਤਰ੍ਹਾਂ ਇਸ ਉੱਪਰ ਪਾ ਦੇਵਾਂਗੀ। ਮੀਡੀਅਮ ਸੇਕ ਤੇ ਪਰੌਂਠੇ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਹੁਣ ਮੈਂ ਪਰੌਂਠੇ ਨੂੰ ਨੀਚੇ ਤੋਂ ਚੰਗੀ ਤਰ੍ਹਾਂ ਸੇਕ ਲਿਆ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੇ ਪਾਸੇ ਤੋਂ ਵੀ ਸੇਕ ਲਵਾਂਗੇ। ਹੁਣ ਇਸ ਉੱਪਰ ਦੇਸੀ ਘਿਓ ਲਗਾ ਦੇਵਾਂਗੇ। ਤੁਸੀਂ ਬਟਰ, ਰਿਫਾਈਨਡ ਆਇਲ ਜਾਂ ਡਾਲਡਾ ਘਿਓ ਵੀ ਲਗਾ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਹੈ। ਹੁਣ ਮੈਂ ਦੋਹਾਂ ਸਾਈਡ ਤੋਂ ਇਸ ਦੇ ਘਿਓ ਲਗਾ ਕੇ ਇਸ ਨੂੰ ਦਬਾ ਦਬਾ ਕੇ ਸੇਕਾਂਗੀ ਤੇ ਇਸ ਨੂੰ ਕ੍ਰਿਸਪੀ ਜਿਹਾ ਕਰ ਲਵਾਂਗੀ। ਜਿੰਨਾ ਪਰੌਂਠਾ ਆਪਣਾ ਵਧੀਆ ਸੇਕਿਆ ਹੋਵੇਗਾ, ਪਰੌਂਠਾ ਖਾਣ ਵਿੱਚ ਉਨਾ ਹੀ ਵਧੀਆ ਤਿਆਰ ਹੋਵੇਗਾ। ਇਸ ਨੂੰ ਮੀਡੀਅਮ ਤੋਂ ਲੋ ਫਲੇਮ ਤੇ ਹੀ ਮੈਂ ਸੇਕ ਕੇ ਤਿਆਰ ਕਰਾਂਗੀ। ਪਰੌਂਠੇ ਨੂੰ ਮੈਂ ਚੰਗੀ ਤਰ੍ਹਾਂ ਦੋਹਾਂ ਸਾਈਡਾਂ ਤੋਂ ਦਬਾ ਦਬਾ ਕੇ ਸੇਕ ਲਵਾਂਗੀ। ਪਰੌਂਠੇ ਨੂੰ ਮੈਂ ਚੰਗੀ ਤਰ੍ਹਾਂ ਸੇਕ ਲਿਆ। ਹੁਣ ਮੈਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੀ। ਇਸੇ ਤਰ੍ਹਾਂ ਮੈਂ ਦੂਸਰਾ ਪਰੌਂਠਾ ਵੀ ਬੇਲ ਕੇ ਤਿਆਰ ਕਰ ਲਵਾਂਗੇ। ਮੈਂ ਦੂਸਰਾ ਪਰੌਂਠਾ ਵੀ ਬੇਲ ਕੇ ਤਿਆਰ ਕਰ ਲਿਆ ਸੀ। ਹੁਣ ਇਸ ਨੂੰ ਤਵੇ ਉੱਪਰ ਪਾ ਦੇਵਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮੈਂ ਤਵੇ ਉੱਪਰ ਪਾ ਕੇ ਮੀਡੀਅਮ ਸੇਕ ਤੇ ਇਸ ਨੂੰ ਵੀ ਮੈਂ ਦੋਹਾਂ ਸਾਈਡਾਂ ਤੋਂ ਸੇਕ ਲਵਾਂਗੇ। ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਸੇਕ ਲਿਆ ਇੱਕ ਸਾਈਡ ਤੋਂ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਸੇਕ ਲਵਾਂਗੇ। ਪਰੌਂਠੇ ਨੂੰ ਹਮੇਸ਼ਾ ਮੀਡੀਅਮ ਤੋਂ ਲੋ ਸੇਕ ਤੇ ਹੀ ਸੇਕਣਾ ਚਾਹੀਦਾ। ਜੇਕਰ ਹਾਈ ਸੇਕ ਕਰ ਦੋਗੇ ਤਾਂ ਪਰੌਂਠਾ ਵਿੱਚੋਂ ਆਪਣਾ ਕੱਚਾ ਰਹਿ ਜਾਵੇਗਾ ਤੇ ਟੇਸਟ ਇਸ ਦਾ ਬਿਲਕੁਲ ਵੀ ਵਧੀਆ ਨਹੀਂ ਆਵੇਗਾ। ਹੁਣ ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਘਿਓ ਲਗਾ ਕੇ ਦੋਹਾਂ ਸਾਈਡਾਂ ਤੋਂ ਦਬਾ ਦਬਾ ਕੇ ਸੇਕ ਲਵਾਂਗੇ। ਪਰੌਂਠਾ ਆਪਣਾ ਸੇਕਿਆ ਗਿਆ। ਹੁਣ ਮੈਂ ਇਸ ਨੂੰ ਪਲੇਟ ਤੇ ਕੱਢ ਲਵਾਂਗੀ। ਹੁਣ ਮੈਂ ਇਸੇ ਤਰ੍ਹਾਂ ਦੂਸਰਾ ਪਰੌਂਠਾ ਵੀ ਬੇਲ ਕੇ ਤਿਆਰ ਕਰ ਲਿਆ ਸੀ। ਇਸ ਉੱਪਰ ਮੈਂ ਘਿਓ ਲਗਾਵਾਂਗੀ।
ਘਿਓ ਲਗਾ ਕੇ ਇਸ ਨੂੰ ਮੈਂ ਚੌਰਸ ਸ਼ੇਪ ਦਾ ਤਿਆਰ ਕਰ ਲਵਾਂਗੀ। ਤੁਸੀਂ ਜਿਹੜੀ ਤੁਹਾਨੂੰ ਸ਼ੇਪ ਵਧੀਆ ਲੱਗਦੀ ਹੈ ਪਰੌਂਠੇ ਦੀ, ਤੁਸੀਂ ਉਸ ਦੇ ਹਿਸਾਬ ਨਾਲ ਇਸ ਨੂੰ ਬਣਾ ਸਕਦੇ ਹੋ। ਤੁਸੀਂ ਤਿਕੋਣਾ ਵੀ ਬਣਾ ਸਕਦੇ ਹੋ। ਮੈਂ ਇਸ ਨੂੰ ਚੌਰਸ ਸ਼ੇਪ ਦਾ ਬਣਾ ਕੇ ਤਿਆਰ ਕਰਾਂਗੀ। ਹੁਣ ਇਸ ਨੂੰ ਵੀ ਮੈਂ ਸੁੱਕਾ ਆਟਾ ਲਗਾ ਕੇ ਚੰਗੀ ਤਰ੍ਹਾਂ ਵੇਲ ਲਵਾਂਗੀ, ਤਾਂ ਜੋ ਪਰੌਂਠਾ ਆਪਣਾ ਚਾਰਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਿੱਕ ਕੇ ਤੇ ਵੇਲ ਕੇ ਤਿਆਰ ਹੋ ਜਾਵੇ। ਹੁਣ ਮੈਂ ਵੇਲ ਲਿਆ ਪਰੌਂਠੇ ਨੂੰ ਚੰਗੀ ਤਰ੍ਹਾਂ। ਹੁਣ ਮੈਂ ਇਸ ਨੂੰ ਵੀ ਤਵੇ ਉੱਪਰ ਚੰਗੀ ਤਰ੍ਹਾਂ ਸੇਕ ਲਵਾਂਗੀ। ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਵੀ ਮੀਡੀਅਮ ਸੇਕ 'ਤੇ ਸੇਕ ਕੇ ਤਿਆਰ ਕਰ ਲਵਾਂਗੀ। ਇਸੇ ਤਰ੍ਹਾਂ ਮੈਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਸੇਕ ਲਿਆ ਸੀ ਦੋਹਾਂ ਸਾਈਡਾਂ ਤੋਂ। ਹੁਣ ਮੈਂ ਇਸ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਵਾਂਗੀ। ਹੁਣ ਮੈਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਸਾਰੇ ਪਰੌਂਠੇ ਬਣਾ ਲਏ ਸੀ। ਮੈਂ ਇਸ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਿਆ। ਨਾਲ ਮੈਂ ਔਲਿਆਂ ਦਾ ਅਚਾਰ ਲਿਆ ਹੈ, ਨਾਲ ਮੈਂ ਦਹੀਂ ਲਿਆ ਹੈ। ਇਸ ਔਲੇ ਦੇ ਅਚਾਰ ਦੀ ਰੈਸਪੀ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਨਾਲ ਹੀ ਮੈਂ ਇੱਕ ਗਲਾਸ ਲੱਸੀ ਦਾ ਲਿਆ ਹੈ। ਤੁਸੀਂ ਬਟਰ ਨਾਲ ਵੀ ਖਾ ਸਕਦੇ ਹੋ, ਚਾਹ ਨਾਲ ਵੀ ਖਾ ਸਕਦੇ ਹੋ। ਪਰੌਂਠੇ ਆਪਣੇ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏ ਸੀ। ਜੇਕਰ ਤੁਹਾਨੂੰ ਮੇਰੇ ਮੂਲੀ ਦੇ ਮਿੱਸੇ ਪਰੌਂਠੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।